ਹੈਲੋ, ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਆ, ਸਭ ਸੈੱਟ ਆ? ਲਓ ਵੀ, ਅੱਜ ਦਾ ਬਲੌਗ ਲੱਗਿਆ ਸ਼ੁਰੂ ਕਰਨ ਆਪਾਂ। ਕਰੋ ਚੈੱਕ, ਅੱਜ ਪੈਂਹਠ ਬਾਈ ਬਾਹਰ ਕੱਢਿਆ ਸਭ ਤੋਂ ਪਹਿਲਾਂ ਆਪਾਂ, ਦੋ ਕੱਢਿਆ ਹਾਲੈਂਡ। ਅੱਜ ਨਾਲ ਦੇ ਦੂਜੇ ਸਾਥੀ ਆਏ ਨਾਲੇ ਲੇਟ ਆ, ਇੱਕ ਬੰਦਾ ਆਪਣਾ ਨਵਾਂ ਟਰੈਕਟਰ ਕੱਢੀ ਜਾਂਦਾ ਬਾਹਰ। ਦੇਖੋ, ਕਰੋ ਚੈੱਕ। ਐ ਤਾਂ ਦੇਖੋ ਜੌਂਡੀਅਰ ਦੇ ਝੰਡੇ। ਭਾਈ ਭੋਲੂ ਨਹੀਂ ਆਇਆ ਹਨਾ? ਹੋਰ ਕਿਵੇਂ, ਠੀਕ ਠਾਕ ਆ?
ਬਹੁਤ ਵਧੀਆ।
ਸੈੱਟ ਪੂਰਾ? ਉਹ ਟਰੈਕਟਰਾਂ ਦੀ ਲੁੱਕ ਬੂਕ ਬਹੁਤ ਘੈਂਟ ਆਊਂ ਤਾਂ ਇਹਦੀ ਹਨਾ।
ਲੁੱਕ ਵਧੀਆ, ਪਰ ਚਲਾਉਣ ਨੂੰ ਮੈਨੂੰ ਤਾਂ ਵਧੀਆ ਨਹੀਂ ਲੱਗਦਾ।
ਕਿਉਂ?
ਮੈਂ ਕਿਹਾ ਚੱਲ ਟਾਇਰ ਭਗਾ ਕੇ ਦੇਖਦੇ ਆ, ਘੁੰਮੇ ਨੀ ਟਾਇਰ ਸਾਲੇ ਦੇ।
ਹੋਰ ਹੀ ਖੜਾਇਆ ਖੜਾਇਆ ਜੀ ਕਰਦੇ ਆ ਮਗਰੋਂ ਹਨਾ।
ਬਾਜਾ ਵਾਲੀਆਂ ਤੁਰਨ ਲੱਗੀ, ਬਾਜਾ ਇਹ ਹਿੱਲਦਾ ਸਾਰਾ।
ਪਰ ਆਪਾਂ ਜੌਨ ਡੀਅਰ ਚਲਾਇਆ ਕਰਕੇ ਆਪਾਂ ਨੂੰ ਵਧੀਆ ਨਹੀਂ ਲੱਗਦਾ ਹੈ ਹਨਾ। ਫਰਕ ਹੈਗਾ ਜੌਨ ਡੀਅਰ ਤੇ ਦਾ ਆਪਸ ਵਿੱਚ ਹੀ ਹਨਾ।
ਬਾਹਲਾ ਫਰਕ ਆ।
ਆਉਣ ਦੇ ਭੋਲੂ ਯਾਰ ਆਪਣਾ ਲੇਟ ਅੱਜ ਥੋੜਾ ਜਿਹਾ ਆਉਂਦਾ ਉਹ। ਇੱਕ ਗੱਲ ਆ, ਸਵੇਰੇ ਸਵੇਰੇ ਆ ਕੇ ਏਜੰਸੀ 'ਚ ਐਕਸਰਸਾਈਜ਼ ਹੋ ਜਾਂਦੀ ਆ ਨਾ।
ਸਹੀ ਹੋਣੀ ਆ।
ਆ ਮੈਂ ਨਾ ਕਿ ਗਧਾ ਜਿਹਾ ਬਾਹਰ ਕੱਢਣਾ, ਧੱਕਾ ਲਾ ਕੇ ਤਸੱਲੀ ਕਰਾਉਂਦਾ। ਸਭ ਸਾਰੇ ਟਰੈਕਟਰਾਂ ਨਾਲੋਂ ਰੋੜਨਾ ਔਖਾ। ਲੋਕ ਕਹਿੰਦੇ ਜੌਨ ਡੀਅਰ ਰੋੜਨਾ ਔਖਾ, ਇਹ ਸਾਰੇ ਟਰੈਕਟਰਾਂ ਨੂੰ ਰੋੜਨਾ ਔਖਾ ਹੈ। ਆ ਇੱਕ ਆਹ ਖੜਾ, ਇਹ ਵੀ ਧੱਕੇ ਨਾਲ, ਇਹਦੇ ਸਾਲੇ ਦੇ ਗੇਅਰ ਦਾ ਨਹੀਂ ਪਤਾ ਲੱਗਦਾ ਕਈ ਵਾਰ। ਇਹ ਆਹ ਖੜਾ ਧੱਕਾ ਸਟਾਰਟ ਸਟਾਰਟ ਸਾਡੇ ਕੋਲ ਦੋ ਹੀ ਹੁੰਦੇ ਆ ਬਸ। ਕੀ ਕਹਿਣਾ ਗੱਗੂ?
ਹੁਣ ਜਹਾਜ਼ ਵਾਂਗੂ ਇਹਦੇ ਗੇਅਰ ਲੱਗਦੇ ਆ, ਕਾਹ ਲਾ ਲਾ, ਫਿਰ ਆਹ ਲਾ ਲਾ, ਫਿਰ ਆਹ ਲਾ ਲਾ, ਆਏਗਾ ਆਏਗਾ।
ਆਹ ਨਾ ਡਰਾਈਵਰ ਚੈੱਕ ਕਰੋ, ਉਹ ਢਾਲ ਤੋਂ ਟਰੈਕਟਰ ਰੁੜ ਕੇ ਇੱਥੇ ਤੱਕ ਆ ਗਿਆ, ਇਹਦਾ ਗੇਅਰ ਹੀ ਨਹੀਂ ਲੱਗਿਆ, ਇਹਦਾ ਚੈੱਕ ਕਰੋ।
ਜਿਹੜਾ ਜਿਹੜਾ ਜਿਹੜਾ
ਉਹ ਕੀ ਗੱਲ ਲੇਟ ਆਇਆ ਓਏ?
ਓਏ ਅੱਜ ਆਪਾਂ ਭਾਦੇ ਨੂੰ ਕਹਿਣਾ ਵੀ ਦੁੱਧ ਡੁੱਲ ਗਿਆ ਰਾਹ 'ਚ, ਤੁਸੀਂ ਲਿਆਇਓ, ਮੈਂ ਜਾ ਕੇ ਉਹਨੂੰ ਛੇੜਦਾ, ਠੀਕ ਆ?
ਹਾਂ, ਤੂੰ ਲੇਟ ਕਾਹਤੋਂ ਆਇਆ ਤੂੰ?
ਮੈਂ ਯਾਰ ਤੈਨੂੰ ਆ ਬਾਅਦ ਚ ਦੱਸਦਾ, ਵੀਡੀਓ 'ਚ ਨਹੀਂ ਦੱਸਣਾ ਆਇਆ ਲੇਟ ਕਾਹਤੋਂ ਆਇਆ
ਮੈਂ ਦੱਸ ਦਿੰਦਾ ਕਾਹਤੋਂ ਆਇਆ,
ਹਾਂ,
ਹੈ।
ਪੰਪ ਕਰਕੇ ਲੇਟ ਆਇਆ ਇਹ।
ਆਏ ਬਾਈ ਸੌ ਫੀਸ ਵਾਲੀ ਕਰਕੇ
ਹਾਂ,
ਓਏ ਮੈਂ ਨਾ ਬੰਦੇ ਲਾਟ ਮਾਰਦੇ ਤੂੰ,
ਕਿਉਂ?
ਬਾਈ ਬਾਈ ਹੋ ਜਾਂਦਾ ਨਾ ਫਿਰ। ਸਾਲਾ ਬਾਈ ਬਾਈ ਨੇ ਤਾਂ ਚਰਚੇ ਕਰੇ ਪਿਆ ਫੁੱਲ।
ਹਾਂ, ਇੱਕ ਨਿਊਜ਼ਲ ਸੱਤ ਸੌ, ਤਿੰਨ ਨਿਊਜ਼ਲ ਇੱਕੀ ਸੌ, ਬਾਈ ਸੌ ਦਾ ਕੀ ਹਿਸਾਬ ਆ?
ਉਹ ਭੈਣ ਦੇ ਨਾਲ ਰਾਹ 'ਚ ਡੁੱਲ ਗਿਆ, ਆਹ ਦੇ ਰਾਹ 'ਚ ਡੁੱਲ ਗਿਆ ਦੁੱਧ, ਉੱਥੇ ਡਿੱਗ ਪਿਆ ਮੋਟਰਸਾਈਕਲ ਤੋਂ।
ਤੇ ਚੋਬਰਾ ਅੱਜ
ਪੰਪ ਧੱਕਾ ਵੀ ਨਹੀਂ ਕਰਿਆ।
ਹਾਂ ਓਏ ਪੰਪ ਨਿਊਜ਼ਲਾਂ ਨਵੀਆਂ ਪਾਈਆਂ ਤੁਸੀਂ ਸਾਰੀਆਂ। ਕਿੰਨੇ ਦੀ ਨਿਊਜ਼ਲ ਇੱਕ?
ਹੈਗੀ ਪੰਜ ਹਜ਼ਾਰ।
ਇਹ ਕਿਹੜਾ ਮਾਡਲ ਆ ਇਹ? ਛੇ ਮਾਡਲ ਦੀਆਂ। ਪਹਿਲੀ ਵਾਰੀ ਨਿਊਜ਼ਲਾਂ ਦੇ ਪੰਪ ਖੁੱਲਿਆ, ਤੂੰ ਹਿਸਾਬ ਲਾ ਲਾ ਵੀ ਇੱਕ ਨਿਊਜ਼ਲ ਇਹਦੀ ਹੈਗੀ ਆ ਉਣੰਜਾ।
ਲੋੜ ਤਾਂ ਹੈ ਨਹੀਂ ਸੀ, ਗਾਹਕ ਨੇ ਆਪ ਹੀ ਬਦਲਾਈਆਂ।
ਲੋੜ ਹੈ ਨਹੀਂ ਸੀ। ਕਰ ਚੈੱਕ, ਨਿਊਜ਼ਲਾਂ ਨਵੀਆਂ ਪਾਤੀਆਂ, ਪੰਪ ਕਰਾਤਾ ਬਾਈ ਨੇ, ਫੇਰ ਟਰੈਕਟਰ ਇੱਕ ਨੰਬਰ ਬਣ ਜਾਣਾ ਜਮਾ ਹਨਾ। ਕਾਲੇ ਢਿੱਡ ਵਾਲੇ ਤੇ ਪੈਸੇ ਲਾਉਣ ਦਾ ਹੀ ਫਾਇਦਾ ਤਾਂ ਹੈਗਾ ਇੱਕ ਬੰਨੇ।
ਇੱਧਰ ਲਾ ਲਾ
ਦੇਖੋ, ਕਰੋ ਚੈੱਕ।
ਕਲੱਚ ਦਾ ਸਾਰਾ ਇਹ ਕਲੱਚ ਦਾ A to Z ਨਵਾਂ ਪਾਤਾ, ਹਾਲੇ ਕਲੱਚ 'ਚ ਕਮੀ ਆ।
ਤਾਂ ਨਵਾਂ ਟੂਲ ਆਇਆ।
ਕਮੀ ਨਹੀਂ ਮੈਂ ਕਹਿੰਦਾ, ਅੱਗੇ ਕੋਈ ਆਪਣੇ ਨਾਟਕ ਕਸਮ ਚ ਚੱਕਰ ਪਿਆ ਦੇਗਾ, ਸਾਲ ਬਾਅਦ ਕਲਾ ਤੇ ਮਰਨਾ ਨਹੀਂ ਚਾਹੀਦਾ।
ਆ ਕਰ ਚੈੱਕ, ਆ ਲੈ ਚੱਕ ਤੇ ਫੱਟੇ ਹੈ।
ਆਹੋ ਕੀ ਆ, ਮੈਂ ਕਿਹਾ ਸਮਾਨ ਢੋਲਤੀ ਆ, ਉਹ ਮੈਂ ਆ ਗਿਆ।
ਬਾਈ ਰੇਚੜ ਦਾ ਪਾਈ ਦਈ ਆ।
ਇਹ ਹੋ ਹੀ ਹੈ।
ਇਹਦਾ ਜਾਲੀ ਆ,
ਇਹਦੇ ਕੋਲੇ ਨੌ ਦਸ ਸਾਲ ਹੋ ਗਏ ਵਿੱਚ ਨੂੰ।
ਜਮਾ ਬੇਕਾਰ
ਆ ਢੋਲ ਦਿੱਤਾ ਨਵੇਂ। ਕਰੋ ਚੈੱਕ, ਹੋ ਗਿਆ ਰੈਡੀ, ਪੰਪ ਦਾ ਕੰਮ ਕੰਪਲੀਟ ਕਰਦੇ ਆ ਚੈੱਕ।
ਪਾਈ ਦਾ ਸੀ
ਕਰੋ ਸਾਊਂਡ ਚੈੱਕ ਕਰੋ ਇਹਦੀ, ਪੰਪ ਕਰਾਇਆ ਵਾ, ਨਾਲੇ ਨੋਜ਼ਲਾਂ ਨਵੀਆਂ ਪਾਈਆਂ। ਸਾਊਂਡ ਚੈੱਕ ਕਰੋ ਤਰਵੰਜਾ ਦਾ, ਮਾਰਦਾ ਵੜਕਾ। ਨਾਲੇ ਲੁੱਕ ਚੈੱਕ ਕਰੋ ਤਰਵੰਜਾ ਦਾ, ਕਰੋ ਲੁੱਕ ਚੈੱਕ। ਕਰੀ ਮਗਰ ਨੂੰ ਓਏ, ਸੋਹਣਾ ਬਣਾਇਆ ਟਰੈਕਟਰ ਬਾਈ ਦਾ। ਕਰੋ ਲੁੱਕ ਚੈੱਕ। ਲਓ ਵੀ ਮਿੱਤਰੋ, ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ ਹੈ। ਤਰਵੰਜਾ ਦਾ ਕਾਲੇ ਢਿੱਡ ਵਾਲੇ ਤੇ ਲਾਈ ਹੈ, ਦੇਖੋ ਕਰੋ ਰੇਸ ਚੈੱਕ, ਕਿਸੇ ਨੇ ਫਿੱਟ ਕਰੀ ਆ। ਦੇਖੋ ਆਹ ਨਟਾਂ 'ਚ ਪਾ ਕੇ ਐਸ ਲੋਟ, ਇਹ ਮੈਸੀ ਵਾਲੀ ਰੇਸ ਆ, ਜਿਵੇਂ ਆਉਂਦੀ ਨਹੀਂ ਗਾਂਹ ਨੂੰ।
ਲਾਈ ਮਾੜੀ ਗੋਲ ਕੀ
ਇੱਧਰ ਐਸ ਲੋਟ ਫਿੱਟ ਕਰਕੇ ਇਹਦੇ ਵਿੱਚ ਦੀ ਲਿਜਾ ਕੇ ਦੂਏ ਪਾਸੇ ਨੂੰ ਫਿੱਟ ਕਰੀ ਆ ਤਰਵੰਜਾ ਦਾ। ਤੇ ਤੁਹਾਨੂੰ ਦੂਜੀ ਸਾਈਡ ਵੀ ਦਿਖਾਉਂਦੇ ਆ।
ਫੜ ਜਾ
ਇਹ ਕਾਲੇ ਢਿੱਡ ਵਾਲਾ ਤਰਵੰਜਾ ਦਸ ਆ, ਕਰੋ ਚੈੱਕ। ਇਹ ਕਿਸੇ ਮਿੱਤਰ ਨੇ ਲਾਉਣੀ ਹੋਵੇ,
ਇਹਦੇ
ਆਹ ਕਰੋ ਚੈੱਕ। ਇੱਧਰਲੀ ਆਉਂਦੀ ਆ, ਫਿਰ ਐਸ ਲੋਟ ਆ ਕੇ ਡੀਜ਼ਲ ਪੰਪ ਨੂੰ ਲੱਗੀ ਹੋਈ ਆ, ਤੇ ਆ ਇੱਧਰਲੀ ਸਾਈਡ ਪੈਰ ਵਾਲਾ ਰੱਖਿਆ ਵਾ। ਬਰੇ ਥੋੜਾ ਜਿਹਾ ਇਹ 'ਚ ਸੈਟਿੰਗ ਕਰਨ ਦਾ ਚੱਕਰ ਹੈ, ਇੱਕ ਸਾਈਡ ਦੇ ਇਕੱਲੇ ਬ੍ਰੇਕ ਨਹੀਂ ਲੱਗਦੇ ਹੁੰਦੇ। ਦਿਖਾਉਂਦੇ ਆ ਚੱਕਰ ਪੈਂਦਾ। ਆ ਕਰਿਓ ਚੈੱਕ। ਆ ਕਈ ਵਾਰ ਨਾ ਬ੍ਰੇਕ ਲਾਉਂਦੇ ਆ, ਇਕੱਲਾ ਪੈਡਲ ਨਾਲ ਟੱਚ ਹੋ ਜਾਂਦਾ ਇਹਦੇ ਤੇ ਦੂਜੇ ਪੈਡਲ ਜਾ ਕੇ ਲੱਗਦੇ ਆ। ਇਹ ਥੋੜਾ ਜਿਹਾ ਹੋ ਸਕੇ ਇੱਥੋਂ ਪੱਤੀ ਉਹੋ ਜਿਹੇ ਡਿਜ਼ਾਈਨ ਨਾਲ ਬਣਾਈ ਜਾਵੇ, ਪਿੱਛੇ ਨੂੰ ਕਰੀ ਜਾਵੇ। ਕਰੋ ਚੈੱਕ, ਆਹ ਦੇ ਨਾਲ ਲੱਗਦਾ ਨਾ, ਦੂਜੇ ਪੈਡਲ ਨਹੀਂ ਲੱਗਣਾ। ਇਹ ਫਰਕ ਪੈ ਜਾਂਦਾ ਵਾ ਇਹ ਚੀਜ਼ ਦਾ, ਗੌਰ ਰੱਖਿਓ। ਤਰਵੰਜਾ ਦਸ ਕਾਲੇ ਢਿੱਡ ਵਾਲੇ ਤੇ ਲਾਈ ਹੋਈ ਆ ਰੇਸ ਇਹ ਮੋਡੀਫਿਕੇਸ਼ਨ ਕਰਕੇ। ਕਰੋ ਚੈੱਕ, ਇੱਧਰਲੀ ਸਾਈਡ ਐਸ ਲੋਟ ਰੇਸ ਲੱਗੀ ਆ। ਕਰੀ ਸਟਾਰਟ ਇਹਨੂੰ, ਸਾਊਂਡ ਚੈੱਕ ਕਰੋ,
ਚੱਲ ਬਈ ਆ ਵੜ, ਮੈਂ ਟਰਾਈ ਲੈ ਕੇ ਆਇਆ
ਫੇਰ ਰੱਖ ਲਈ।
ਆ ਕੇ ਰੱਖ ਲਈ।
ਕਰੋ ਸਾਊਂਡ ਚੈੱਕ, ਮਾਰਦਾ ਬੜਕਾ। ਟਰਾਈ ਲੈਣ ਚੱਲਿਆ ਬੰਦਾ ਇਹਦੀ ਪੂਰੀ ਐ ਬਾਗੋ ਬਾਗ। ਕਰੋ ਚੈੱਕ। ਓਏ ਖੜੀ ਓਏ, ਸੈੱਟ ਨਾ ਪੂਰੀ, ਦੇਖੋ ਪੂਰਾ ਐਨ ਸਿਰਾ ਤਿਆਰ ਕਰਾਇਆ ਬਾਈ ਦਾ ਟਰੈਕਟਰ। ਬਣ ਗਈ ਗੱਲ ਪੂਰੀ। ਕਰੋ ਚੈੱਕ ਹੋ ਗਿਆ। ਕਿਉਂ ਮਾਰਦਾ ਸਾਲਾ, ਸੈੱਟ ਆ ਪੂਰਾ ਹੁਣ ਕਲੱਚ ਕਲੁੱਚੇ ਦਾ।
ਚੱਕਰ ਨਹੀਂ ਤੋੜਦਾ ਜਮਾ ਵੀ, ਨਾਲ ਇੱਕੋ ਹੀ ਕਰ ਦੇ।
ਹਾਂ, ਤੋੜ ਕੇ ਨਾ ਲੋਡ ਤੇ ਤੂੰ ਵੱਧ ਲੋਡ ਤਾਂ ਸਮਾਨ ਤੁਸੀਂ ਬ੍ਰੇਕਾਂ ਦੇ ਵੱਧ ਨਾਲ ਹੀ ਸੂਈ ਐਂ ਕਰ ਦਿੰਦਾ।
ਜੇ ਕਿਤੇ ਟਰਬੋ ਲੱਗਿਆ ਹੋਵੇ ਸਿਰਾ ਹੋ ਜੂਗਾ ਯਾਰ।
ਫਿਰ ਤਾਂ ਇਹਨੇ ਇਹਦਾ ਸੌ ਦੋ ਚੱਕਰ ਤੋੜ ਦੋ ਵੀ ਤੋੜ ਮਾਰ ਜਾਣਾ ਇਹਨੇ। ਟਰਬੋ ਲਵਾ ਦੇ ਇਹਦੇ ਹੁਣ ਲਾ ਲਈਏ। ਕਿੰਨੇ ਕੁ ਪੈਸੇ ਲੱਗਦੇ? ਇਹ ਲੱਗ ਹੀ ਜਾਊ ਤੀਹ ਹਜ਼ਾਰ ਰੁਪਇਆ, ਪੈਂਤੀ ਹਜ਼ਾਰ ਤੇ ਲੱਗ ਜੂ, ਪੈਂਤੀ ਹਜ਼ਾਰ ਲੱਗੂ।
ਤੀਹ ਪੈਂਤੀ ਹਜ਼ਾਰ ਬਣ ਜੂ ਪੂਰੀ ਗੱਲ ਫਿਰ।
ਹੁਣ ਜਿਵੇਂ ਫੁੱਟ ਉੱਠਿਆ ਇਹ, ਫਿਰ ਤਿੰਨ ਫੁੱਟ ਉੱਠੂਗਾ ਉਹਨੂੰ ਇਹ।
ਅਸੀਂ ਠੋਣਾ ਥੋੜੀ ਆ ਯਾਰ,
ਜ਼ੋਰ ਮਾਰੂਗਾ।
ਉਹ ਫਿਰ ਖੇਤ ਚ ਸਿੱਧਾ ਜਾਊ, ਜ਼ੋਰ ਵੱਧ ਵੱਧ ਜਾਣਾ ਇਹਦੇ ਪਿਕਅਪ।
ਰਹਿਣ ਦਾ ਨਵਾਂ ਲੈ ਲੈਨੇ ਆ ਕੋਈ ਨਵੇਂ।
ਨਵਾਂ ਲੈ ਲੈ, ਬਾਅਦ ਚ ਲਵਾ ਲਈ ਅੜਕ ਕੇ। ਆ ਟਾਇਰਾਂ ਟੂਰਾਂ ਦੇ ਬਾਹਲੇ ਪੈਸੇ ਲਾ ਤੇ, ਇਹਨਾਂ ਦੀ ਲੋੜ ਨਹੀਂ ਸੀ। ਚੱਲ ਠੀਕ ਆ, ਓਕੇ ਆ ਫਿਰ, ਸੈੱਟ ਆ ਪੂਰਾ।
ਓਕੇ ਓਕੇ।
ਘੈਂਟ ਲੱਗਦਾ ਊਂ ਟਰੈਕਟਰ ਮੂਹਰੋਂ ਵੀ ਤਿਆਰ ਕਰਿਆ ਹਨਾ, ਬੰਪਰ ਬੂੰਪਰ ਲਾਇਆ ਕਰਕੇ ਐ ਬਾਪੂ ਕਰਕੇ ਲਾਇਆ ਹੋਇਆ ਪੂਰਾ। ਬਸ ਤੁਹਾਨੂੰ ਪਾਵਰ ਸਟੀਅਰਿੰਗ ਤੇ ਜੈਕ ਦੀਆਂ ਬੋਕੀਆਂ ਪਾਉਣੀਆਂ ਪੂਰੀਆਂ, ਤੁਹਾਨੂੰ ਇਹਦੀ ਵੀਡੀਓ ਦਿਖਾਉਂਦੇ ਆ, ਕਰਿਓ ਚੈੱਕ। ਆ ਲੱਗਿਆ ਬੰਦਾ ਖੋਲਣਾ ਜੇ ਇੱਥੋਂ।
ਇੱਕ ਆ ਬੈਟਰੀ ਬਕਸਾ ਗਲਤ ਲਾਇਆ ਨਾ ਇਹਨਾਂ ਨੇ।
ਹਾਂ ਪੂਰਾ ਗਲਤ ਲਾਇਆ
ਇਹ ਕਾਹਤੋਂ ਇੱਧਰ ਲਾਇਆ ਹੋਇਆ ਤੁਸੀਂ ਕਾਰਨ?
ਇਹ ਬੰਦੇ ਆਪ ਹੀ ਗਲਤ ਆ ਇਹ
ਕਾਰ ਬਈ ਪਹਿਲਾਂ ਵੀ ਪਹਿਲਾਂ ਤਾਂ ਜੌਂਡੀਅਰ ਦਾ ਕੰਪਨੀ ਦਿੰਦੀ ਨਹੀਂ ਬਕਸਾ, ਤੁਸੀਂ ਕਿਵੇਂ ਲਾਤਾ?
ਬੰਦੇ ਬੰਦੇ ਇਹ ਵੀ ਆਪ ਵੀ ਗਲਤ ਹੀ ਆ ਇਹ ਆਪ।
ਗਲਤ ਹੈ। ਬਣਾ ਲਾ ਬਲੌਗ।
ਕਰੋ ਚੈੱਕ ਇਹਨੂੰ।
ਇਹ ਮਣੀ ਦਾ ਕਢਾਇਆ ਹੋਇਆ ਕਹਿੰਦਾ ਕਿਤਾ।
ਗੈਸ ਲੁੱਟ ਪੱਟਿਆ ਜਾਂਦਾ ਸੱਟਾਂ ਮਾਰ ਮਾਰ ਥੌੜਿਆਂ ਦੀਆਂ। ਕਰੋ ਚੈੱਕ।
ਨਹੀਂ ਰਾੜ ਵੀਰੇ,
ਚੱਕ ਇਹਨਾਂ ਨੂੰ ਚੱਕ ਕਰ ਚੈੱਕ, ਮਾਰ ਸੱਟਾਂ ਇੱਕ ਦੋ ਹੋਰ ਮਾਰ ਤਾਂ ਆਈ। ਤੂੰ ਕਿਉਂ ਦਬ ਗਿਆ
ਦਬਦਾ ਤਾਂ ਨਹੀਂ, ਮੈਂ ਦਬਦਾ ਤਾਂ ਉਹ ਲਈ ਵੀਰੇ ਚੱਕ ਕੇ।
ਮਿੱਤਰਾ? ਆ ਕਲੈਂਪ ਕੱਢਤਾ,
ਹਾਂਜੀ, ਆਹੋ।
ਲੋਕ ਖੋਲਤਾ, ਪੈਪ ਵੀ ਖੋਲਣੀ ਪੈਂਦੀ ਹੈ ਨਾਲ।
ਪਹਿਲਾਂ ਕਿੱਧਰ ਚਲੇ ਗਏ ਸੀ? ਗਾਇਬ ਹੋ ਗਈ?
ਪਹਿਲਾਂ ਉਹ ਦੂਜੇ ਦੂਜੇ ਟਰੈਕਟਰ ਦਾ
ਉਧਰ ਬਲੌਗ ਬਣਾਉਣ ਲੱਗੇ
ਹੂੰ ਕਰਦੇ ਮਗਰ ਨੂੰ ਇਹਨੂੰ ਮੋੜਦੇ ਹਿੰਮਤ ਨਾਲ। ਕਿਉਂ
ਕਰਦੀ ਨਾ ਭੱਜੀ ਰਾੜ ਘਰ ਲਿਆ ਹੁਣ ਪੇਗਾ ਚੱਕੀ ਉਹਦਾ।
ਇਹਨੂੰ ਐਸ ਰੋਡ ਅੰਦਰ ਨੂੰ ਕਰਕੇ ਕਰੋ ਚੈੱਕ। ਇਹਦੇ ਵਿੱਚ ਲੋਕ ਹੁੰਦਾ ਇੱਕ ਆ ਦੀਂਦਾ ਨਾ, ਇਹ ਲੋਕ ਬਾਹਰ ਕੱਢ ਕੇ ਫਿਰ ਪਿਸਟਨ ਬਾਹਰ ਆ ਜਾਂਦਾ।
ਥੋੜਾ ਜਿਹਾ ਧੱਕੇ ਨਾਲ ਲੋਕ ਪੱਟਿਆ ਜਾਂਦਾ ਇਹ, ਮਿੱਟੀ ਮੁੱਟੀ ਪੈ ਜਾਂਦੀ ਹੈ, ਜਾਮ ਜਿਹਾ ਹੁੰਦਾ। ਕਰੋ ਸੈੱਟ ਇਹਦਾ ਲੋਕ ਕੱਢ ਕੇ ਫਿਰ ਇਹਨੂੰ ਵਿੱਚੋਂ ਸਾਫ਼ ਕਰ ਲਵੇ ਚੰਗੀ ਤਰ੍ਹਾਂ, ਐ ਪ੍ਰੈਸ਼ਰ ਜਿਹਾ ਬਣਾ ਕੇ ਇਹਨੂੰ ਬਾਹਰ ਨੂੰ ਪੱਟਣਾ ਵਾ।
ਉਹ
ਆ ਗਿਆ ਪਿਸਟਨ ਬਾਹਰ ਇਹਦਾ।
ਦੇ ਆਉਂਦਾ ਨਾ ਭੱਜਿਆ ਵਾ।
ਹੂੰ ਹਾਂ, ਪਿਸਟਨ ਬਾਹਰ ਕੱਢ ਕੇ ਬੋਕੀਆਂ ਪਾਉਣੀਆਂ।
ਇਹ ਕਿੱਟ ਲਿਆ ਖੜਾ।
ਕਿੱਟ ਦਿਖਾ ਦੇ ਵਿੱਚ ਕਿਹੜੀ ਬਣੀ ਹੈ, ਕਰ ਚੈੱਕ।
ਗਣੇ ਪਾਣਾ ਲਈ ਜਾ ਕੇ ਵੀਰੇ। ਚੌਵੀ ਚਾਹੀਦਾ ਨਾ। ਹੂੰ।
ਇਹਨੂੰ ਬਾਂਗ 'ਚ ਬੰਨ ਲਵੇ, ਜੇ ਨਹੀਂ ਬਾਂਗ ਬੂੰਗ ਹੈਗੀ ਦੂਏ ਲੋਟ ਖੋਲ ਲਵੇ ਇਹਨੂੰ। ਕਰੋ ਚੈੱਕ ਤੋਂ ਖੋਲ ਕੇ ਇਹ ਬਣਿਆ ਬਣਾਇਆ ਬਾਹਰ ਆ ਜਾਣਾ। ਕਿਉਂ ਜੀ? ਆ ਦੇਖ ਪਿਸਟਨ ਆ ਅੰਦਰਲਾ ਵਾ ਜਿਹੜਾ ਟਰੈਕਟਰ ਕਿਤੇ ਤੁਰਿਆ ਜਾਂਦਾ ਸਾਈਡ ਨੂੰ ਖਿੱਚਦਾ, ਉਹ ਆਹ ਰਬੜ ਰਿੰਗ ਹੁੰਦਾ ਵਾ। ਕਰੋ ਚੈੱਕ, ਇਹ ਰਬੜ ਰਿੰਗ ਜ਼ਰੂਰ ਨਵਾਂ ਪਾਉਣਾ, ਇਹਦੇ ਸਾਈਡ ਨੂੰ ਟਰੈਕਟਰ ਖਿੱਚੇ ਨਾ ਇਹ ਚੀਜ਼ ਦਾ ਚੱਕਰ ਹੁੰਦਾ ਵਾ। ਆ ਇਹਦੇ ਵਿੱਚ ਬੋਕੀਆਂ ਕੰਮ ਕਰ ਜਿਹੜੀਆਂ ਲੀਕ ਲੂਕ ਹੋ ਜੇ। ਆ ਬਾਹਰਲਾ ਰਬੜ ਰਿੰਗ ਆ, ਤੇ ਦੋ ਇਹਦੇ ਵਿੱਚ, ਇੱਕ ਇਹਦੇ ਵਿੱਚ, ਇੱਕ ਆ ਬਾਹਰ ਆ। ਤਿੰਨ ਚੀਜ਼ਾਂ ਇਹ ਲਿਆਉਂਦੇ ਆ ਕਿੱਟ ਫੜ ਕੇ ਤੁਹਾਨੂੰ ਬਦਲ ਕੇ ਦਿਖਾਉਂਦੇ। ਉਹ ਵੀ ਮਿੱਤਰੋ ਆ ਪੱਟਤੀਆਂ ਜੈਕ ਵਿੱਚੋਂ ਬੋਕੀਆਂ ਜਾਂ ਕੱਢਤੀਆਂ, ਦੇਖੋ ਲੋ ਖੁਸ਼ਕ ਹੋਈਆਂ ਪਈਆਂ ਜਮਾਂ। ਆਹ ਆਹ ਜਿਹੜੀ ਨਵੀਂ ਪੈਣੀ ਆ ਕਿੱਟ ਆਹ ਲਈ ਆ, ਕਰੋ ਚੈੱਕ।
ਨਹੀਂ ਆ।
ਇਹ ਚੌਦਾਂ ਪੰਦਰਾਂ ਸੌ ਦੀ ਕਿੱਟ ਹੈ, ਕਈ ਤਰ੍ਹਾਂ ਦੀਆਂ ਆਉਂਦੀਆਂ ਵਾ, ਜੈਕ ਅੱਡੋ ਅੱਡ ਜੈਕ ਦੇ ਹਿਸਾਬ ਨਾਲ ਪੈਂਦੀਆਂ। ਇਹ ਜਦੋਂ ਪਾਉਣੀ ਐ ਸਫਾਈ ਕਰਕੇ ਚੰਗੀ ਤਰ੍ਹਾਂ ਫੇਰ ਇਹ ਫਿੱਟ ਕਰਨੀ ਚਾਹੀਦੀ ਹੈ। ਬਾਕੀ ਤੁਹਾਨੂੰ ਪਾ ਕੇ ਦਿਖਾਉਂਦੇ ਕਿਵੇਂ ਪੈਂਦੀ ਹੈ ਕੰਪਲੀਟ। ਇਹ ਕਿੱਟ ਕਰਾਉਂਦੇ ਆ ਉਹਨੂੰ ਚੈੱਕ ਕਰੋ, ਚੈੱਕ ਕਰਦਾ ਨਾ ਸਫਾਈ ਪੂਰੀ। ਦਿਖਾਉਂਦੇ ਤੁਹਾਨੂੰ ਬੋਕੀ ਕਿਵੇਂ ਪੈਂਦੀ ਆ। ਆਹ ਇਹਦੇ ਵਿੱਚ ਕਿੱਟ 'ਚ ਆ ਕਰਿਓ ਚੈੱਕ। ਇਹਦਾ ਪਾਸਾ ਨਾ ਜਿਹੜਾ ਇਹ ਅੰਦਰਲੀ ਸਾਈਡ ਪੈਣਾ ਚਾਹੀਦਾ, ਬਾਹਰਲੀ ਸਾਈਡ ਪਲੇਨ ਮੂੰਹ ਪੈਣਾ ਚਾਹੀਦਾ। ਕਰੋ ਚੈੱਕ। ਇਹ ਬਾਂਗ 'ਚ ਪਾਉਣੀ ਥੋੜੀ ਜਿਹੀ ਸੌਖੀ ਹੈ।
ਚਲੋ ਜੀ।
ਕਰੋ ਚੈੱਕ, ਕਰੋ ਚੈੱਕ, ਪੈ ਗਈ ਨਾ। ਬਸ ਇੰਨਾ ਹੀ ਕੰਮ ਸੀ ਇਹਦਾ। ਇਹ ਹੁੰਦੀ ਹੈ ਮੇਨ ਅੰਦਰਲੀ, ਆਹ ਹੁੰਦੀ ਆ ਬਾਹਰਲੀ ਡਸਟ ਤੋਂ।
ਹੂੰ ਇਹ ਬਾਹਰਲੀ ਡਸਟ ਤੋਂ ਪੈ ਗਈ ਕੰਪਲੀਟ।
ਬਾਈ ਨਹੀਂ ਕੰਮ
ਇੰਨਾ ਹੀ ਕੰਮ ਆ ਬੋਕੀ ਦਾ ਹਨਾ। ਉਹੀ ਲੋਕ ਡਰੀ ਜਾਂਦੇ ਨੇ ਐਵੇਂ ਭਾਣਾ ਬਾਹਰੋਂ ਖਲਾ ਲੈਂਦੇ ਆ। ਰੀਨਲ ਕਿੱਟ ਰੀਨਲ ਹੁੰਦੀ ਆ, ਜਿਹੜੇ ਬਾਹਰ ਪਾਉਂਦੇ ਆ ਨਾ ਉਹ ਆਹ ਚੀਜ਼ਾਂ 'ਚ ਟੋਏ ਪਾ ਕੇ ਗ੍ਰੈਂਡ ਤੇ ਕਰਕੇ ਓਵਰ ਬੋਕੀਆਂ ਪਾ ਦਿੰਦੇ ਆ ਵੀ ਗਾਂਹ ਗਾਂਹ ਤੋਂ ਰੀਨਲ ਏਜੰਸੀ ਵਾਲੀ ਬੋਕੀ ਪਵੇ ਨਾ ਇਹ 'ਚ। ਸਹੀ ਗੱਲ ਆ ਭੋਲੂ ਹਨਾ? ਆ ਲੈ ਇੰਨਾ ਹੀ ਕੰਮ ਆ। ਕਰ ਫਿੱਟ ਉਹਦੇ 'ਚ ਪੈ ਗਈ ਕਿੱਟ ਲੈ ਇਹ 'ਚ ਕੰਪਲੀਟ। ਥੋੜਾ ਲੌਕ ਦੀ ਗੌਰ ਰੱਖੇ ਆ, ਲੌਕ ਜੇ ਪਹਿਲਾਂ ਪਾ ਲਵੇ ਆ ਸਿਲੰਡਰ ਜਿਹਾ ਪਾਉਣ ਤੋਂ ਕਈ ਵਾਰ ਬਾਹਰ ਰਹਿ ਜਾਂਦੇ ਹੁੰਦੇ ਆ। ਕਰੋ ਚੈੱਕ, ਇਹ ਕੁਛ ਕੁ ਚੀਜ਼ਾਂ ਦੇਖਣੀਆਂ ਪੈਂਦੀਆਂ। ਲੈ ਕਰੋ ਚੈੱਕ, ਇਹਨੂੰ ਕੋਈ ਫਰਕ ਨਾ ਪੈ ਗਈ ਕਿੱਟ ਏ ਟੂ ਜ਼ੈਡ ਪਰਲੇ ਵਿੱਚ ਫਿੱਟ ਕਰਕੇ ਚੰਗੀ ਤਰ੍ਹਾਂ ਉਹ ਕਰੂ ਸਾਫ ਪੂਰਾ ਏ ਟੂ ਜ਼ੈਡ।
ਕਰਦੀ ਨਾ ਸਾਫ ਪੂਰਾ ਦੇਖ। ਹੂੰ
ਆ ਲੈ ਹੁਣ ਇਹ ਤੋਂ ਬਾਅਦ ਬਦਲਦੇ ਆ ਭਾਈ ਦੀਆਂ ਬੋਕੀ ਕੰਪਲੀਟ। ਉਹਨੂੰ ਕਿੰਨਾ ਕੁ ਟਾਈਮ ਲੱਗਦਾ ਕਿੱਟ ਪਾਉਣ ਨੂੰ?
ਦਸ ਕੁ ਮਿੰਟ ਲੱਗਦੇ ਸਾਨੂੰ
ਦਸ ਪੰਦਰਾਂ ਮਿੰਟ ਲੱਗਦੇ ਆ, ਸਮਾਨ ਹੋਵੇ ਸੀ ਕੋਲੇ ਹਨਾ।
ਸਮਾਨ ਹੋ
ਉਦੋਂ ਬਾਅਦ ਆਹ ਚੀਜ਼ ਨੂੰ ਸਾਫ਼ ਕਰ ਲਵੇ, ਸਾਫ਼ ਕਰਕੇ ਜਾਂ ਇਹਨੂੰ ਤੇਲ ਲਾ ਲਵੇ ਹਲਕਾ ਜਿਹਾ, ਫਿਰ ਵੱਢੀ ਨਹੀਂ ਜਾਂਦੀ ਇਹ। ਕਰੋ ਚੈੱਕ, ਗਲਤ ਸੀ ਕਿੱਟ ਉਹ ਕਿਸੇ ਦੀ ਪਹਿਲਾਂ ਗਲਤ ਪਈ ਹੋਈ।
ਤੂੰ ਗਲਤ ਲਿਆਇਆ ਸੀ।
ਉਹ ਜਦੋਂ ਨਾ ਜਦੋਂ ਸਮਝ ਲੈ ਉਹ ਆਪਾਂ ਤਾਂ ਗੱਗੂ ਉਵੇਂ ਚਾੜ ਦਿੰਦੇ, ਜਿਹੜੇ ਬਾਹਰਲੇ ਕਿੱਟਾਂ ਪਾਉਂਦੇ ਨਾ ਲੋਕ।
ਨਹੀਂ, ਇਹ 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 ਇਹਦੇ ਇਹਦੇ ਹਰੀ ਸੀਗੀ ਨਾ ਬਾਹਰਲੀ।
ਨਹੀਂ ਬਾਹਰਲੀ ਨਹੀਂ ਸੀ, ਰੀਨਲ
ਭਰਾਵਾ ਹਰੀ ਸੀਗੀ ਆ।
ਹਰੀ ਨਹੀਂ ਨੀਲੀ ਆ, ਚੈੱਕ ਕਰ ਲਾ ਜਾ ਕੇ। ਐ ਲੋੜ ਤੇਲ ਲਾ ਕੇ ਇਹ ਵਿੱਚ ਵਸਾ ਲਵੇ।
ਆ ਸਾਰਾ ਨੀਲੀ ਆ ਜੀ।
ਇਹ ਵਸਾਈ ਹੋਊ ਪਾਈ ਹੋਊਗੀ ਉਹ, ਪਰ ਗੋਲ ਵਾਲੇ ਰਬੜ ਰਿੰਗ ਚ ਪਾਈ ਸੀਗੇ ਇਹ ਯਾਰ। ਇਹ ਪਾਈ ਤਾਂ ਹੁਣ ਇਹ ਕਰੋ ਚੈੱਕ, ਇੰਨਾ ਕੀ ਕੰਮ ਆ, ਇਹਨੇ ਗੌਰ ਰੱਖੇ ਥੋੜੀ ਜਿਹੀ। ਜਦੋਂ ਠੋਕਦੇ ਆ ਪੈਸਟਨ ਦਾ ਹਿਸਾਬ ਕਿਤਾਬ ਜਿਹਾ ਰੱਖੇ। ਕਈ ਲੋਕ ਸੱਟ ਮਾਰਦੇ ਆ ਦੂਜੀ ਉਹਦੇ ਨਾਲ, ਸੱਟ ਨਾਲ ਨਹੀਂ, ਪਿਆਰ ਨਾਲ ਬਹਾਉਣਾ ਚਾਹੀਦਾ ਇਹ।
ਬਾਅਦ ਚ
ਮੈਂ ਲੱਕੜ ਵਾਲੇ ਪਾਸੇ ਨਾ ਬਹਾ ਲਿਆ, ਕਈ ਲੋਹਾ ਲਾ ਕੇ ਮਾਰਦੇ ਤਾਂ ਮੂੰਹ ਜਿਹਾ ਵਿੰਗਾ ਕਰ ਦਿੰਦੇ ਆ।
ਬੰਦੇ ਦਾ ਕਤਲ ਲੱਗੇ ਬਿੰਦਾ ਕਰ ਦਿੰਦੇ ਆ।
ਆ ਇਹਦੀ ਬਸ ਗੌਰ ਰੱਖੇ ਥੋੜੀ ਜਿਹੀ। ਠੀਕ ਆ ਮਿੱਤਰੋ, ਸਾਡੀ ਵੀਡੀਓ ਵਧੀਆ ਲੱਗੀ ਨਾ ਲਾਈਕ ਕਮੈਂਟ ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਉਹ ਨੂੰ ਰਗੜ ਕੇ ਲਈ ਮਾੜਾ ਜਿਹਾ।
ਬਸ ਹੁਣ ਲੌਕ ਪਾ ਕੇ ਇਹਦਾ ਆਹ ਵਾਲਾ ਲੌਕ ਪੈ ਜਾਣਾ ਜਦੋਂ ਗਾਂਹ ਚਲੇਗੀ, ਤੇ ਲੌਕ ਪੈ ਕੇ ਇਹਨੂੰ ਬਾਹਰ ਖਿੱਚ ਲੈਣਾ, ਬਾਹਰ ਖਿੱਚ ਕੇ ਆਹ ਲੌਕ ਪੈ ਜਾਣਾ, ਬਸ ਇੰਨਾ ਹੀ ਕੰਮ ਆ। ਠੀਕ ਆ ਜੀ, ਧੰਨਵਾਦ। ਜਦੋਂ ਇਹ ਕੱਢਣਾ ਪਿਸਟਨ ਦੋਨੇ ਸਾਈਡ ਦੀਆਂ ਪਾਈਪਾਂ ਖੋਲ ਲਵੇ, ਆਹ ਵਾਲੀ ਵੀ ਮਗਰਲੀ। ਠੀਕ ਆ ਜੀ।